ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ UK ਨੇ ਪੰਜਾਬੀ ਮਾਂ ਨੂੰ ਕਿਉਂ ਕੀਤਾ ਡਿਪੋਰਟ, ਸੱਚਾਈ ਜਾਣ ਕੇ ਹੈਰਾਨ ਰਹਿ ਜਾਓਗੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਹਾਣੀ ਬਾਰੇ ਜੋ ਤੁਹਾਡੇ ਦਿਲ ਨੂੰ ਛੂਹ ਲਵੇਗੀ ਅਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਇਹ ਕਹਾਣੀ ਹੈ ਕੁਲਵਿੰਦਰ ਕੌਰ ਨਾਂ ਦੀ ਇੱਕ ਪੰਜਾਬੀ ਮਾਂ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਕੁਲਵਿੰਦਰ ਦਾ ਜੀਵਨ ਬਹੁਤ ਸਧਾਰਨ ਸੀ, ਪਰ ਉਸ ਵਿੱਚ ਇੱਕ ਅਜਿਹੀ ਅੱਗ ਸੀ ਜੋ ਉਸ ਨੂੰ ਆਪਣੇ ਬੱਚਿਆਂ ਲਈ ਵੱਡੇ ਸੁਪਨੇ ਵੇਖਣ ਲਈ ਮਜਬੂਰ ਕਰਦੀ ਸੀ। ਉਸ ਦੇ ਪਤੀ ਦੀ ਮੌਤ ਤੋਂ ਬਾਅਦ ਉਹ ਆਪਣੇ ਦੋ ਬੱਚਿਆਂ, ਇੱਕ ਲੜਕੇ ਅਤੇ ਇੱਕ ਲੜਕੀ ਨੂੰ ਇਕੱਲੀ ਪਾਲ ਰਹੀ ਸੀ। ਪਿੰਡ ਵਿੱਚ ਕੰਮ ਕਰਕੇ ਗੁਜ਼ਾਰਾ ਚਲਾਉਣਾ ਮੁਸ਼ਕਲ ਸੀ। ਬੱਚੇ ਸਕੂਲ ਜਾਂਦੇ ਸਨ, ਪਰ ਭਵਿੱਖ ਲਈ ਵੱਡੇ ਖਰਚੇ ਦੀ ਲੋੜ ਸੀ। ਇੱਕ ਦਿਨ ਉਸ ਨੂੰ UK ਵਿੱਚ ਰਹਿੰਦੇ ਆਪਣੇ ਭਰਾ ਨੇ ਕਿਹਾ ਕਿ ਤੂੰ ਇੱਥੇ ਆ ਜਾ, ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲੇਗੀ ਅਤੇ ਜੀਵਨ ਬਿਹਤਰ ਹੋ ਜਾਵੇਗਾ। ਕੁਲਵਿੰਦਰ ਨੇ ਸੋਚਿਆ ਅਤੇ ਫੈਸਲਾ ਕੀਤਾ ਕਿ ਉਹ UK ਜਾਵੇਗੀ। ਪਰ ਵੀਜ਼ਾ ਲੈਣਾ ਆਸਾਨ ਨਹੀਂ ਸੀ। ਉਸ ਨੇ ਬਹੁਤ ਮਿਹਨਤ ਨਾਲ ਪੈਸੇ ਜੋੜੇ ਅਤੇ ਟੂਰਿਸਟ ਵੀਜ਼ਾ ਤੇ UK ਪਹੁੰਚ ਗਈ। ਉੱਥੇ ਪਹੁੰਚ ਕੇ ਉਸ ਨੂੰ ਲੱਗਾ ਜਿਵੇਂ ਨਵੀਂ ਦੁਨੀਆ ਵਿੱਚ ਆ ਗਈ ਹੋਵੇ। ਵੱਡੇ ਵੱਡੇ ਬਿਲਡਿੰਗ, ਚੰਗੀਆਂ ਸੜਕਾਂ ਅਤੇ ਲੋਕਾਂ ਦੀ ਭੀੜ। ਪਰ ਜਲਦੀ ਹੀ ਉਸ ਨੂੰ ਅਹਿਸਾਸ ਹੋਇਆ ਕਿ ਇੱਥੇ ਜੀਵਨ ਵੀ ਮੁਸ਼ਕਲ ਹੈ। ਉਸ ਨੇ ਆਪਣੇ ਭਰਾ ਦੇ ਘਰ ਰਹਿਣਾ ਸ਼ੁਰੂ ਕੀਤਾ ਅਤੇ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਾਉਣ ਲਈ ਕੰਮ ਲੱਭਣਾ ਸ਼ੁਰੂ ਕੀਤਾ। ਪਰ ਟੂਰਿਸਟ ਵੀਜ਼ਾ ਤੇ ਕੰਮ ਕਰਨਾ ਗੈਰਕਾਨੂੰਨੀ ਸੀ। ਫਿਰ ਵੀ ਉਸ ਨੇ ਇੱਕ ਰੈਸਟੋਰੈਂਟ ਵਿੱਚ ਛੋਟਾ ਜਿਹਾ ਕੰਮ ਸ਼ੁਰੂ ਕਰ ਦਿੱਤਾ ਤਾਂ ਜੋ ਬੱਚਿਆਂ ਦੇ ਸੁਪਨੇ ਪੂਰੇ ਕਰ ਸਕੇ। ਉਸ ਦੇ ਬੱਚੇ ਖੁਸ਼ ਸਨ। ਲੜਕਾ ਮਨਪ੍ਰੀਤ ਸਕੂਲ ਵਿੱਚ ਵਧੀਆ ਪੜ੍ਹ ਰਿਹਾ ਸੀ ਅਤੇ ਲੜਕੀ ਰਮਨਦੀਪ ਨੂੰ ਨਵੇਂ ਦੋਸਤ ਮਿਲ ਗਏ ਸਨ। ਕੁਲਵਿੰਦਰ ਰਾਤ ਨੂੰ ਜਾਗ ਕੇ ਸੋਚਦੀ ਕਿ ਇਹ ਸਭ ਕੁਝ ਬੱਚਿਆਂ ਲਈ ਹੈ, ਉਹਨਾਂ ਦਾ ਭਵਿੱਖ ਚੰਗਾ ਹੋਵੇ। ਪਰ ਇੱਕ ਦਿਨ ਉਸ ਨੂੰ ਇੱਕ ਅਜਿਹੀ ਗੱਲ ਪਤਾ ਲੱਗੀ ਜੋ ਉਸ ਦੇ ਜੀਵਨ ਨੂੰ ਬਦਲ ਦੇਵੇਗੀ। ਉਸ ਦੇ ਰੈਸਟੋਰੈਂਟ ਵਿੱਚ ਇੱਕ ਸਹੇਲੀ ਨੇ ਦੱਸਿਆ ਕਿ ਕੁਝ ਲੋਕ ਵੀਜ਼ਾ ਫਰਾਡ ਕਰ ਰਹੇ ਨੇ ਅਤੇ ਉਸ ਨੂੰ ਵੀ ਉਸ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ। ਕੁਲਵਿੰਦਰ ਨੇ ਇਨਕਾਰ ਕਰ ਦਿੱਤਾ, ਪਰ ਉਹ ਲੋਕ ਉਸ ਨੂੰ ਡਰਾਉਣ ਲੱਗੇ। ਇਹ ਕਹਾਣੀ ਅਜੇ ਸ਼ੁਰੂ ਹੀ ਹੈ। ਅੱਗੇ ਜੋ ਹੋਇਆ, ਉਹ ਤੁਹਾਨੂੰ ਹੈਰਾਨ ਕਰ ਦੇਵੇਗਾ। ਕੁਲਵਿੰਦਰ ਨੇ ਆਪਣੇ ਬੱਚਿਆਂ ਨੂੰ ਵਧੀਆ ਜੀਵਨ ਦੇਣ ਲਈ ਸਭ ਕੁਝ ਕੀਤਾ, ਪਰ ਕੀ ਉਸ ਨੂੰ ਇਸ ਦਾ ਇਨਾਮ ਮਿਲਿਆ? ਆਓ ਅੱਗੇ ਵੇਖੀਏ। ਕੁਲਵਿੰਦਰ ਕੌਰ ਦੇ UK ਪਹੁੰਚਣ ਤੋਂ ਬਾਅਦ ਉਸ ਨੂੰ ਲੱਗਾ ਕਿ ਉਸ ਦੇ ਸੁਪਨੇ ਹੁਣ ਪੂਰੇ ਹੋਣ ਵਾਲੇ ਨੇ। ਉਸ ਨੇ ਆਪਣੇ ਭਰਾ ਦੇ ਘਰ ਵਿੱਚ ਰਹਿਣਾ ਸ਼ੁਰੂ ਕੀਤਾ ਅਤੇ ਬੱਚਿਆਂ ਨੂੰ ਲੰਡਨ ਦੇ ਇੱਕ ਚੰਗੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮਨਪ੍ਰੀਤ ਅਤੇ ਰਮਨਦੀਪ ਬਹੁਤ ਖੁਸ਼ ਸਨ। ਉਹਨਾਂ ਨੂੰ ਨਵੇਂ ਕੱਪੜੇ, ਨਵੇਂ ਖਿਡੌਣੇ ਅਤੇ ਵਧੀਆ ਖਾਣਾ ਮਿਲ ਰਿਹਾ ਸੀ।
ਕੁਲਵਿੰਦਰ ਰੋਜ਼ ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਦੀ, ਉਹਨਾਂ ਨੂੰ ਸਕੂਲ ਛੱਡ ਕੇ ਫਿਰ ਰੈਸਟੋਰੈਂਟ ਵਿੱਚ ਕੰਮ ਤੇ ਜਾਂਦੀ। ਉਸ ਨੂੰ ਪਤਾ ਸੀ ਕਿ ਟੂਰਿਸਟ ਵੀਜ਼ਾ ਤੇ ਕੰਮ ਕਰਨਾ ਗਲਤ ਹੈ, ਪਰ ਬੱਚਿਆਂ ਦੇ ਫੀਸ ਅਤੇ ਘਰ ਦੇ ਖਰਚੇ ਲਈ ਉਸ ਕੋਲ ਹੋਰ ਕੋਈ ਰਸਤਾ ਨਹੀਂ ਸੀ। ਉਸ ਨੇ ਸੋਚਿਆ ਕਿ ਥੋੜਾ ਸਮਾਂ ਕਰ ਲਵਾਂਗੀ, ਫਿਰ ਵਰਕ ਵੀਜ਼ਾ ਲਈ ਅਪਲਾਈ ਕਰਾਂਗੀ। ਪਰ ਜੀਵਨ ਵਿੱਚ ਅਚਾਨਕ ਮੋੜ ਆ ਜਾਂਦੇ ਨੇ। ਇੱਕ ਦਿਨ ਰੈਸਟੋਰੈਂਟ ਵਿੱਚ ਇੱਕ ਨਵਾਂ ਮੈਨੇਜਰ ਆਇਆ, ਜਿਸ ਨਾਂ ਸੀ ਹਰਪ੍ਰੀਤ ਸਿੰਘ। ਉਹ ਵੀ ਪੰਜਾਬੀ ਸੀ ਅਤੇ ਕੁਲਵਿੰਦਰ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਅਤੇ ਕੁਲਵਿੰਦਰ ਨੂੰ ਲੱਗਾ ਕਿ ਉਹ ਇੱਕ ਚੰਗਾ ਆਦਮੀ ਹੈ। ਹਰਪ੍ਰੀਤ ਨੇ ਉਸ ਨੂੰ ਵਰਕ ਵੀਜ਼ਾ ਬਾਰੇ ਸਲਾਹ ਦਿੱਤੀ ਅਤੇ ਕਿਹਾ ਕਿ ਮੈਂ ਮਦਦ ਕਰਾਂਗਾ। ਪਰ ਅਸਲ ਵਿੱਚ ਹਰਪ੍ਰੀਤ ਇੱਕ ਵੱਡੇ ਵੀਜ਼ਾ ਫਰਾਡ ਰੈਕੇਟ ਵਿੱਚ ਸ਼ਾਮਲ ਸੀ। ਉਹ ਲੋਕਾਂ ਨੂੰ ਝੂਠੇ ਕਾਗਜ਼ ਬਣਾ ਕੇ ਵੀਜ਼ਾ ਦਿਵਾਉਂਦਾ ਸੀ ਅਤੇ ਬਹੁਤ ਪੈਸੇ ਕਮਾਉਂਦਾ ਸੀ। ਕੁਲਵਿੰਦਰ ਨੂੰ ਉਸਨੇ ਆਪਣੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਤੂੰ ਮੇਰੇ ਨਾਲ ਕੰਮ ਕਰ, ਅਸੀਂ ਬਹੁਤ ਪੈਸੇ ਕਮਾ ਲਵਾਂਗੇ। ਕੁਲਵਿੰਦਰ ਨੇ ਇਨਕਾਰ ਕਰ ਦਿੱਤਾ ਕਿਉਂਕਿ ਉਸ ਨੂੰ ਪਤਾ ਸੀ ਕਿ ਇਹ ਗਲਤ ਹੈ ਅਤੇ ਉਹ ਆਪਣੇ ਬੱਚਿਆਂ ਲਈ ਇਮਾਨਦਾਰੀ ਨਾਲ ਜੀਵਨ ਚਾਹੁੰਦੀ ਸੀ। ਪਰ ਹਰਪ੍ਰੀਤ ਨੇ ਉਸ ਨੂੰ ਧਮਕੀ ਦਿੱਤੀ ਕਿ ਜੇ ਤੂੰ ਨਾ ਮੰਨੀ ਤਾਂ ਮੈਂ ਤੇਰੇ ਵੀਜ਼ਾ ਬਾਰੇ ਅਥਾਰਟੀ ਨੂੰ ਦੱਸ ਦੇਵਾਂਗਾ। ਕੁਲਵਿੰਦਰ ਡਰ ਗਈ, ਪਰ ਫਿਰ ਵੀ ਉਸਨੇ ਪੁਲਿਸ ਨੂੰ ਸਭ ਕੁਝ ਦੱਸ ਦਿੱਤਾ। ਉਸਨੇ ਸੋਚਿਆ ਕਿ ਇਹ ਠੀਕ ਹੈ, ਸੱਚਾਈ ਨਾਲ ਜੀਣਾ ਚੰਗਾ ਹੈ। ਪਰ ਇਹ ਫੈਸਲਾ ਉਸ ਲਈ ਮਹਿੰਗਾ ਪੈ ਗਿਆ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਅਤੇ ਫਰਾਡ ਰੈਕੇਟ ਨੂੰ ਤੋੜਿਆ, ਪਰ ਕੁਲਵਿੰਦਰ ਦੇ ਵੀਜ਼ਾ ਵਿੱਚ ਵੀ ਗੜਬੜੀ ਨਿਕਲ ਆਈ ਕਿਉਂਕਿ ਉਹ ਟੂਰਿਸਟ ਵੀਜ਼ਾ ਤੇ ਕੰਮ ਕਰ ਰਹੀ ਸੀ। ਇਹ UK ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿਰੋਧ ਵਿੱਚ ਸੀ ਅਤੇ ਇਹ ਇੱਕ ਵੈਲਿਡ ਲੀਗਲ ਕਾਰਨ ਸੀ ਡਿਪੋਰਟੇਸ਼ਨ ਲਈ। ਕੁਲਵਿੰਦਰ ਨੂੰ ਲੱਗਾ ਜਿਵੇਂ ਧਰਤੀ ਹੀ ਖਿਸਕ ਗਈ ਹੋਵੇ। ਉਸ ਨੇ ਰੋਂਦੇ ਹੋਏ ਬੱਚਿਆਂ ਨੂੰ ਗਲ ਲਾਇਆ ਅਤੇ ਕਿਹਾ ਕਿ ਅਸੀਂ ਵਾਪਸ ਪੰਜਾਬ ਜਾਵਾਂਗੇ। ਪਰ ਅਸਲ ਸੱਚਾਈ ਇਹ ਸੀ ਕਿ ਉਸ ਨੇ ਫਰਾਡ ਨੂੰ ਰੋਕ ਕੇ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਸੀ, ਪਰ ਆਪਣੇ ਲਈ ਮੁਸੀਬਤ ਮੋਲ ਲਈ ਸੀ। ਇਹ ਕਹਾਣੀ ਤੁਹਾਨੂੰ ਭਾਵੁਕ ਕਰ ਦੇਵੇਗੀ ਕਿਉਂਕਿ ਇੱਕ ਮਾਂ ਦੀ ਕੁਰਬਾਨੀ ਅਤੇ ਇਮਾਨਦਾਰੀ ਦੀ ਗੱਲ ਹੈ। ਕੁਲਵਿੰਦਰ ਕੌਰ ਨੂੰ ਜਦੋਂ ਡਿਪੋਰਟੇਸ਼ਨ ਦਾ ਨੋਟਿਸ ਮਿਲਿਆ ਤਾਂ ਉਸ ਦਾ ਦਿਲ ਟੁੱਟ ਗਿਆ। ਉਹ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਬੱਚਿਆਂ ਨੂੰ ਵੇਖ ਕੇ ਰੋਂਦੀ ਰਹਿੰਦੀ ਸੀ। ਮਨਪ੍ਰੀਤ ਨੇ ਪੁੱਛਿਆ, "ਮਾਂ ਜੀ, ਅਸੀਂ ਕਿਉਂ ਵਾਪਸ ਜਾ ਰਹੇ ਹਾਂ? ਇੱਥੇ ਤਾਂ ਵਧੀਆ ਹੈ।" ਕੁਲਵਿੰਦਰ ਨੇ ਉਸ ਨੂੰ ਗਲ ਲਾਇਆ ਅਤੇ ਕਿਹਾ, "ਬੇਟਾ, ਜੀਵਨ ਵਿੱਚ ਕਈ ਵਾਰ ਅਜਿਹੇ ਫੈਸਲੇ ਲੈਣੇ ਪੈਂਦੇ ਨੇ ਜੋ ਮਜਬੂਰੀ ਵਿੱਚ ਹੁੰਦੇ ਨੇ।" ਉਸ ਨੇ ਆਪਣੇ ਭਰਾ ਨੂੰ ਸਭ ਕੁਝ ਦੱਸਿਆ ਅਤੇ ਉਹ ਵੀ ਬਹੁਤ ਪਰੇਸ਼ਾਨ ਹੋ ਗਿਆ।
ਪਰ ਲੀਗਲ ਪ੍ਰੋਸੈਸ ਸ਼ੁਰੂ ਹੋ ਗਿਆ ਸੀ ਅਤੇ UK ਦੇ ਨਿਯਮ ਬਹੁਤ ਸਖਤ ਨੇ। ਕੁਲਵਿੰਦਰ ਨੇ ਵਕੀਲ ਨੂੰ ਮਿਲਿਆ ਅਤੇ ਅਪੀਲ ਕੀਤੀ, ਪਰ ਵਕੀਲ ਨੇ ਕਿਹਾ ਕਿ ਵੀਜ਼ਾ ਵਾਇਲੇਸ਼ਨ ਇੱਕ ਸੀਰੀਅਸ ਮਾਮਲਾ ਹੈ ਅਤੇ ਡਿਪੋਰਟੇਸ਼ਨ ਰੋਕਣਾ ਮੁਸ਼ਕਲ ਹੈ। ਇਸ ਵਿੱਚ ਉਸ ਨੂੰ ਬਹੁਤ ਪੈਸੇ ਵੀ ਖਰਚ ਕਰਨੇ ਪਏ ਜੋ ਉਸ ਕੋਲ ਨਹੀਂ ਸਨ। ਉਸ ਨੇ ਆਪਣੇ ਪਿੰਡ ਵਾਲੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਅਤੇ ਮਦਦ ਮੰਗੀ, ਪਰ ਉਹ ਵੀ ਗਰੀਬ ਸਨ। ਇੱਕ ਦਿਨ ਉਸ ਨੂੰ ਯਾਦ ਆਇਆ, ਉਸ ਦੇ ਪਤੀ ਦੀ ਮੌਤ ਤੋਂ ਪਹਿਲਾਂ ਉਹ ਕਹਿੰਦਾ ਸੀ ਕਿ ਜੀਵਨ ਵਿੱਚ ਇਮਾਨਦਾਰੀ ਨਾਲ ਚੱਲੋ, ਰੱਬ ਸਭ ਠੀਕ ਕਰ ਦੇਵੇਗਾ। ਕੁਲਵਿੰਦਰ ਨੇ ਉਸ ਨੂੰ ਯਾਦ ਕੀਤਾ ਅਤੇ ਫੈਸਲਾ ਕੀਤਾ ਕਿ ਉਹ ਲੜੇਗੀ ਨਹੀਂ, ਵਾਪਸ ਜਾਵੇਗੀ, ਪਰ ਬੱਚਿਆਂ ਨੂੰ ਚੰਗਾ ਭਵਿੱਖ ਦੇਵੇਗੀ। ਪਰ ਅਸਲ ਸੱਚਾਈ ਇਹ ਸੀ ਕਿ ਹਰਪ੍ਰੀਤ ਨੇ ਉਸ ਨੂੰ ਫਸਾਉਣ ਲਈ ਝੂਠੇ ਕਾਗਜ਼ ਬਣਾਏ ਸਨ ਅਤੇ ਉਸ ਨੂੰ ਵੀ ਅਰੈਸਟ ਕੀਤਾ ਗਿਆ। ਕੁਲਵਿੰਦਰ ਨੇ ਪੁਲਿਸ ਨੂੰ ਮਦਦ ਕੀਤੀ ਸੀ, ਇਸ ਲਈ ਉਸ ਨੂੰ ਥੋੜ੍ਹੀ ਰਾਹਤ ਮਿਲੀ, ਪਰ ਡਿਪੋਰਟੇਸ਼ਨ ਨਹੀਂ ਰੁਕੀ। ਉਸ ਨੇ ਬੱਚਿਆਂ ਨੂੰ ਪੈਕਿੰਗ ਕਰਨ ਲਈ ਕਿਹਾ ਅਤੇ ਉਹਨਾਂ ਨੇ ਰੋਂਦੇ ਹੋਏ ਆਪਣੇ ਨਵੇਂ ਦੋਸਤਾਂ ਨੂੰ ਅਲਵਿਦਾ ਕਿਹਾ। ਏਅਰਪੋਰਟ ਤੇ ਜਾਂਦੇ ਸਮੇਂ ਕੁਲਵਿੰਦਰ ਨੂੰ ਲੱਗਾ ਜਿਵੇਂ ਉਸ ਦਾ ਸਭ ਕੁਝ ਖੋਹ ਲਿਆ ਗਿਆ ਹੋਵੇ। ਪਰ ਉਸ ਨੇ ਆਪਣੇ ਅੰਦਰ ਹਿੰਮਤ ਰੱਖੀ ਅਤੇ ਸੋਚਿਆ ਕਿ ਪੰਜਾਬ ਵਿੱਚ ਵੀ ਜੀਵਨ ਬਣਾ ਲਵਾਂਗੇ। ਇਹ ਕਹਾਣੀ ਤੁਹਾਨੂੰ ਦੱਸਦੀ ਹੈ ਕਿ ਮਾਂ ਦੀ ਮਮਤਾ ਕਿੰਨੀ ਵੱਡੀ ਹੁੰਦੀ ਹੈ ਅਤੇ ਗਲਤੀਆਂ ਦੀ ਕੀਮਤ ਕਿੰਨੀ ਮਹਿੰਗੀ ਹੁੰਦੀ ਹੈ। ਬੱਚੇ ਵੀ ਸਮਝ ਗਏ ਕਿ ਮਾਂ ਨੇ ਉਹਨਾਂ ਲਈ ਕਿੰਨੀ ਕੁਰਬਾਨੀ ਕੀਤੀ ਹੈ ਅਤੇ ਉਹਨਾਂ ਨੇ ਵਾਅਦਾ ਕੀਤਾ ਕਿ ਵੱਡੇ ਹੋ ਕੇ ਮਾਂ ਨੂੰ ਖੁਸ਼ ਰੱਖਾਂਗੇ। ਵਾਪਸ ਪੰਜਾਬ ਪਹੁੰਚ ਕੇ ਕੁਲਵਿੰਦਰ ਕੌਰ ਨੇ ਆਪਣੇ ਪਿੰਡ ਵਿੱਚ ਨਵਾਂ ਜੀਵਨ ਸ਼ੁਰੂ ਕੀਤਾ। ਉਸ ਨੂੰ ਲੱਗਾ ਕਿ UK ਦੀ ਚਮਕ ਤੋਂ ਬਾਅਦ ਪਿੰਡ ਦੀ ਸਾਦਗੀ ਵਧੀਆ ਹੈ। ਉਸ ਨੇ ਆਪਣੇ ਘਰ ਨੂੰ ਸਾਫ਼ ਕੀਤਾ ਅਤੇ ਬੱਚਿਆਂ ਨੂੰ ਲੋਕਲ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮਨਪ੍ਰੀਤ ਅਤੇ ਰਮਨਦੀਪ ਨੂੰ ਸ਼ੁਰੂ ਵਿੱਚ ਮੁਸ਼ਕਲ ਆਈ, ਪਰ ਜਲਦੀ ਉਹ ਪਿੰਡ ਦੇ ਬੱਚਿਆਂ ਨਾਲ ਖੇਡਣ ਲੱਗੇ। ਕੁਲਵਿੰਦਰ ਨੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ ਜਿੱਥੇ ਉਹ ਪੰਜਾਬੀ ਸਬਜ਼ੀਆਂ ਅਤੇ ਮਸਾਲੇ ਵੇਚਦੀ ਸੀ। ਉਸ ਨੇ UK ਵਿੱਚ ਸਿੱਖੇ ਹੁਨਰ ਨੂੰ ਵਰਤਿਆ ਅਤੇ ਲੋਕਾਂ ਨੂੰ ਵਧੀਆ ਖਾਣੇ ਬਣਾਉਣ ਦੀਆਂ ਟਿਪਸ ਵੀ ਦਿੰਦੀ ਸੀ। ਪਿੰਡ ਵਾਲੇ ਉਸ ਨੂੰ ਪਿਆਰ ਨਾਲ ਮਾਂ ਜੀ ਕਹਿੰਦੇ ਸਨ ਅਤੇ ਉਸ ਦੀ ਕਹਾਣੀ ਸੁਣ ਕੇ ਹੈਰਾਨ ਹੁੰਦੇ ਸਨ। ਉਸ ਨੇ ਦੱਸਿਆ ਕਿ UK ਵਿੱਚ ਉਸ ਨੇ ਫਰਾਡ ਨੂੰ ਰੋਕ ਕੇ ਚੰਗਾ ਕੰਮ ਕੀਤਾ, ਪਰ ਆਪਣੇ ਵੀਜ਼ਾ ਦੀ ਗਲਤੀ ਕਰਕੇ ਡਿਪੋਰਟ ਹੋ ਗਈ। ਇਹ ਸੱਚਾਈ ਸੀ ਜੋ ਹੈਰਾਨ ਕਰਨ ਵਾਲੀ ਸੀ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਵਿਦੇਸ਼ ਵਿੱਚ ਸਭ ਕੁਝ ਆਸਾਨ ਹੈ, ਪਰ ਨਿਯਮਾਂ ਦੀ ਪਾਲਣਾ ਨਾ ਕਰਨ ਨਾਲ ਮੁਸੀਬਤ ਆ ਜਾਂਦੀ ਹੈ। ਕੁਲਵਿੰਦਰ ਨੇ ਆਪਣੇ ਬੱਚਿਆਂ ਨੂੰ ਸਿਖਾਇਆ ਕਿ ਇਮਾਨਦਾਰੀ ਨਾਲ ਜੀਓ ਅਤੇ ਗਲਤ ਰਸਤੇ ਨਾ ਅਪਣਾਓ। ਇੱਕ ਦਿਨ ਉਸ ਨੂੰ UK ਤੋਂ ਚਿੱਠੀ ਆਈ ਜਿੱਥੇ ਪੁਲਿਸ ਨੇ ਧੰਨਵਾਦ ਕੀਤਾ ਕਿ ਉਸ ਨੇ ਫਰਾਡ ਰੈਕੇਟ ਨੂੰ ਤੋੜਨ ਵਿੱਚ ਮਦਦ ਕੀਤੀ। ਇਸ ਨਾਲ ਉਸ ਨੂੰ ਖੁਸ਼ੀ ਹੋਈ ਅਤੇ ਉਸ ਨੇ ਸੋਚਿਆ ਕਿ ਉਸ ਦੀ ਕੁਰਬਾਨੀ ਵਿਅਰਥ ਨਹੀਂ ਗਈ।
ਬੱਚੇ ਵੱਡੇ ਹੋ ਰਹੇ ਸਨ ਅਤੇ ਉਹਨਾਂ ਨੇ ਵਾਅਦਾ ਕੀਤਾ ਕਿ ਉਹ ਪੜ੍ਹ ਕੇ ਵੱਡੇ ਅਫਸਰ ਬਣਨਗੇ ਅਤੇ ਮਾਂ ਨੂੰ ਵਿਦੇਸ਼ ਲੈ ਜਾਣਗੇ ਲੀਗਲ ਤਰੀਕੇ ਨਾਲ। ਕੁਲਵਿੰਦਰ ਹੱਸ ਕੇ ਕਹਿੰਦੀ ਕਿ ਬੇਟਾ, ਪੰਜਾਬ ਵਿੱਚ ਵੀ ਜੀਵਨ ਖੂਬਸੂਰਤ ਹੈ। ਇਹ ਕਹਾਣੀ ਤੁਹਾਨੂੰ ਭਾਵੁਕ ਕਰੇਗੀ, ਕਿਉਂਕਿ ਇੱਕ ਮਾਂ ਦੀ ਲੜਾਈ ਅਤੇ ਜਿੱਤ ਦੀ ਗੱਲ ਹੈ। ਇਸ ਕਹਾਣੀ ਵਿੱਚੋਂ ਅਸੀਂ ਸਿੱਖਦੇ ਹਾਂ ਕਿ ਜੀਵਨ ਵਿੱਚ ਇਮਾਨਦਾਰੀ ਅਤੇ ਨਿਯਮਾਂ ਦੀ ਪਾਲਣਾ ਬਹੁਤ ਜ਼ਰੂਰੀ ਹੈ। ਕੁਲਵਿੰਦਰ ਕੌਰ ਵਰਗੀਆਂ ਮਾਵਾਂ ਸਾਡੇ ਲਈ ਪ੍ਰੇਰਨਾ ਨੇ, ਜੋ ਬੱਚਿਆਂ ਲਈ ਕੁਝ ਵੀ ਕਰ ਸਕਦੀਆਂ ਨੇ, ਪਰ ਗਲਤ ਰਸਤੇ ਨਹੀਂ ਅਪਣਾਉਂਦੀਆਂ। ਮੋਰਲ ਇਹ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਸਹੀ ਵੀਜ਼ਾ ਅਤੇ ਨਿਯਮਾਂ ਨੂੰ ਸਮਝੋ, ਫਰਾਡ ਵਿੱਚ ਨਾ ਫਸੋ ਅਤੇ ਇਮਾਨਦਾਰੀ ਨਾਲ ਜੀਓ ਤਾਂ ਰੱਬ ਮਦਦ ਕਰਦਾ ਹੈ। ਸੁਣਨ ਵਾਲਿਆਂ ਲਈ ਸੰਦੇਸ਼ ਹੈ ਕਿ ਆਪਣੇ ਪਰਿਵਾਰ ਨੂੰ ਪਿਆਰ ਕਰੋ ਅਤੇ ਮੁਸ਼ਕਲਾਂ ਵਿੱਚ ਹਿੰਮਤ ਨਾ ਛੱਡੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।